ਮੈਂ ਵਿਕ ਗਿਆ, ਲੋਕ ਕੀ ਕਹਿਣਗੇ ਵੀ ਇੱਕ ਸਿੱਖੀ ਨੂੰ ਦਾਗ ਹੈ। ਤਾਂ ਜਿਨ੍ਹਾਂ ਨੇ ਕਿਸਾਨਾਂ ਦੀ ਜ਼ਮੀਨ, ਜਿਹੜਾ ਕੋਈ ਅੰਗੂਠਾ ਲਾਉਂਦਾ ਸੀ ਉਹਦੇ ਸਾਈਨ ਮਾਰ ਕੇ ਜਾਅਲੀ ਸਹਿਮਤੀ ਪੱਤਰ ਤਿਆਰ ਕਰਕੇ ਸੀਐਲਯੂ ਲਿਆ।
ਯਾਨੀ ਕਿ ਉਸ ਪ੍ਰਾਪਰਟੀ ਦਾ ਜਿਹੜਾ ਸੀਐਲਯੂ ਬਣਨਾ ਸੀ, ਉਹ 'ਚ ਸਾਰੇ ਧਿਰਾਂ ਸਹਿਮਤ ਨਹੀਂ ਸੀਗੀਆਂ।
ਹਾਂ, ਉਹ ਸਾਰੀਆਂ ਉਹਦੇ ਚ ਕੀ ਸੀ, ਸੌ ਕਿੱਲਾ ਘੱਟੋ ਘੱਟ ਚਾਹੀਦਾ ਸੀ ਪ੍ਰੋਜੈਕਟ ਨੂੰ ਪਾਸ ਕਰਾਉਣ ਵਾਸਤੇ। ਉਹਨੇ ਖਰੀਦੇ ਚਾਲੀ ਕਿੱਲੇ ਦੇ ਕਰੀਬ ਉਹਨੇ ਪ੍ਰਾਪਰਟੀ ਖਰੀਦੀ, ਲੋਕਾਂ ਨੂੰ ਬਹੁਤ ਪਲਾਟ ਵੇਚ ਤੇ ਕਰੋੜਾਂ ਅਰਬਾਂ ਰੁਪਈਆ ਕਮਾ ਲਿਆ। ਔਰ ਲੈਂਡ ਓਨਰਸ ਨੇ ਜੋ ਪਟੀਸ਼ਨ ਦੇ ਵਿੱਚ ਅਲੈਜ ਕੀਤਾ, ਪੱਚੀ ਸੌ ਕਰੋੜ ਦਾ ਘਪਲਾ ਇਹ। ਤੁਸੀਂ ਜਦੋਂ ਪੁਲਿਸ ਨੇ ਕਲੋਜ਼ ਕੀਤੀ ਰਿਪੋਰਟ, ਉਹ ਕਹਿੰਦੇ ਜੀ ਜਾਅਲੀ ਜਿਹੜੇ ਸਹਿਮਤੀ ਪੱਤਰ ਆ ਉਹ ਅਸਲ 'ਚ ਨਹੀਂ ਸਾਨੂੰ ਮਿਲੇ, ਇਸ ਕਰਕੇ ਸਾਈਨ ਜਿਹੜੇ ਨੇ ਉਹ ਅਸੀਂ ਕੰਪੇਅਰ ਨਹੀਂ ਕਰ ਸਕੇ। ਮੈਂ ਕੋਰਟ ਦੇ ਅੱਗੇ ਕਿਹਾ ਵੀ ਜਿਹੜਾ ਬੰਦਾ ਅੰਗੂਠਾ ਲਾਉਂਦਾ ਉਹਦੇ ਅੰਗਰੇਜ਼ੀ 'ਚ ਸਾਈਨ ਕਰੇ ਹੋਏ ਆ, ਇਹ 'ਚ ਕੰਪੈਰੀਜ਼ਨ ਦੀ ਤਾਂ ਕੋਈ ਗੱਲ ਹੀ ਨਹੀਂ।
ਇਹਦੇ 'ਚ ਯਾਨੀ ਕਿ ਇਹ ਪੂਰੇ ਦਾ ਪੂਰਾ ਪ੍ਰੋਜੈਕਟ ਅੱਜ ਦੀ ਘੜੀ ਨਾ ਵਿਕ ਸਕਦਾ, ਨਾ ਜਿਹੜੇ ਲੋਕ ਉੱਥੇ ਲੈ ਚੁੱਕੇ ਨੇਗੇ ਉਹ ਉੱਥੇ ਕੋਈ ਡਿਵੈਲਪਮੈਂਟ ਕਰ ਸਕਦੇ ਨੇ।
ਜ਼ਮੀਨ ਦੀ ਬਦੌਲਤ ਤਾਂ ਤੁਸੀਂ ਮਲਾਈ ਖਾਧੀ ਹੈ। ਜ਼ਮੀਨ ਦੇ ਉੱਤੇ ਜਿੰਨੀ ਜ਼ਮੀਨ ਹੈ ਉਹਦੇ ਬਦੌਲਤ ਤੇ ਕਮਰਸ਼ੀਅਲ ਮਿਲਿਆ ਨਾ ਤੁਹਾਨੂੰ। ਸੌ ਏਕੜ ਇਹਨਾਂ ਵਾਲਾ ਮਿਲਾ ਕੇ ਪਹਿਲਾਂ ਤਾਂ ਅਪਰੂਵਲ ਤਾਂ ਮਿਲੀ, ਤਾਂ ਹੀ ਨੋਟ ਛਾਪੇ ਤੁਸੀਂ।
ਤੁਹਾਨੂੰ ਥ੍ਰੈਟ ਦਿੱਤੀ ਸਿੱਧੀ ਕਿ ਤੁਹਾਨੂੰ ਜਾਨੋਂ ਮਾਰਨ ਤੱਕ ਦੀ ਧਮਕੀ ਦਿੱਤੀ?
Yes, this is the fact. ਬੱਤੀ ਨੰਬਰ ਕੋਰਟ ਦੇ ਵਿੱਚ ਕੰਟੈਂਪਟ ਪਟੀਸ਼ਨ ਲੱਗੀ ਹੋਈ ਸੀ, ਜਿਹੜੀ ਕਿ Chief Administrator PUDA cum Director Town and Country Planning Department Punjab, ਉਹਨਾਂ ਦੇ ਬਰਖਲਾਫ ਸੀ। ਔਰ ਇਹ ਹੈ ਰਿਲੇਟਡ ਸਨਟੈਕ ਸਿਟੀ ਦਾ ਪ੍ਰੋਜੈਕਟ ਹੈ, ਜਿਹੜਾ ਏਅਰਪੋਰਟ ਰੋਡ ਤੇ ਇੱਕ ਸੌ ਅੱਠ ਕਿੱਲਿਆਂ ਦੇ ਵਿੱਚ ਹੈ, ਜਿਹਦਾ ਕਿ ਕੇਸ, ਬੇਸਿਕ ਕੇਸ ਦੋ ਹਜ਼ਾਰ ਬਾਈ ਤੋਂ ਚੱਲਦਾ ਹਾਈ ਕੋਰਟ ਦੇ ਵਿੱਚ।
ਕੁਝ ਦਿਨ ਪਹਿਲਾਂ ਇੱਕ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚਦਾ ਹੈ ਪ੍ਰਾਪਰਟੀ ਦੇ ਨਾਲ ਜੁੜਿਆ ਹੋਇਆ, ਤੇ ਉਹਦੇ 'ਚ ਆਖਰਕਾਰ ਜੇ ਕਹੀਏ ਕਿ ਕੋਰਟ ਦੇ ਵੱਲੋਂ ਪ੍ਰਾਪਰਟੀ ਬਿਲਡਰ ਨੂੰ ਹੈ ਜਿਹੜਾ ਰਿਲੀਫ ਨਹੀਂ ਮਿਲਦਾ। ਉਸ ਤੋਂ ਬਾਅਦ ਤੈਸ਼ 'ਚ ਆਏ ਬਿਲਡਰ ਨੇ ਆਖਰਕਾਰ ਹਾਲਾਤ ਇੰਨੇ ਹੋ ਹੋ ਗਏ ਕਿ ਵਕੀਲ ਨੂੰ ਹੀ ਥ੍ਰੈਟ ਕਰਦਾ, ਤੇ ਹਾਲਾਂਕਿ ਉਹ ਮਾਮਲਾ ਪੁਲਿਸ ਦੀ ਡਾਇਰੀ 'ਚ ਪਹੁੰਚ ਚੁੱਕਿਆ। ਪਰ ਆਖਰ ਉਹ ਮਾਮਲਾ ਹੈ ਕੀ ਸੀ ਜਿਸ ਤੋਂ ਬਾਅਦ ਆਖਰ ਬਿਲਡਰ ਇੰਨੀ ਤੇਜ਼ 'ਚ ਆਉਂਦਾ ਹੈ? ਕਿਉਂਕਿ ਅਸੀਂ ਟਰਾਈ ਸਿਟੀ ਦੇ ਬਿਲਡਰਸ ਦਾ ਹਾਲ ਦੇਖਦੇ ਹਾਂ ਵੀ ਕਿਸ ਕਦਰ ਪੁਰਾਣੇ ਸਮੇਂ ਦੇ ਦੌਰਾਨ ਸੀਐਲਯੂ ਨੇ ਜਿਹੜੇ ਉਹ ਆਖਰਕਾਰ ਲੋਕਾਂ ਦੇ ਬੋਗਸ ਸਾਈਨਾਂ ਦੇ ਨਾਲ ਹੁੰਦੇ ਨੇ, ਉਸ ਤੋਂ ਬਾਅਦ ਦੇ ਵਿੱਚ ਲਾਇਸੈਂਸ ਤੱਕ ਬਿਲਡਰਾਂ ਦਾ ਕੈਂਸਲ ਹੁੰਦਾ ਹੈ। ਪੂਰੇ ਮਾਮਲੇ ਦੇ ਨਾਲ ਗੱਲ ਕਰਾਂਗੇ, ਸਾਡੇ ਨਾਲ Advocate Charanpal Bagri ਜੀ ਨੇ। ਬਾਗੜੀ ਸਾਹਿਬ, ਪਹਿਲਾਂ ਤਾਂ ਇਹ ਮਸਲਾ ਕੀ ਸੀ ਕਿ ਤੁਹਾਨੂੰ ਥ੍ਰੈਟ ਦਿੱਤੀ ਸਿੱਧੀ ਕਿ ਤੁਹਾਨੂੰ ਜਾਨੋਂ ਮਾਰਨ ਤੱਕ ਦੀ ਧਮਕੀ ਦਿੱਤੀ?
Yes, this is the fact. ਬੱਤੀ ਨੰਬਰ ਕੋਰਟ ਦੇ ਵਿੱਚ ਕੰਟੈਂਪਟ ਪਟੀਸ਼ਨ ਲੱਗੀ ਹੋਈ ਸੀ, ਜਿਹੜੀ ਕਿ Chief Administrator PUDA cum Director Town and Country Planning Department Punjab, ਉਹਨਾਂ ਦੇ ਬਰਖਲਾਫ ਸੀ। ਔਰ ਇਹ ਹੈ ਰਿਲੇਟਡ ਸਨਟੈਕ ਸਿਟੀ ਦਾ ਪ੍ਰੋਜੈਕਟ ਹੈ, ਜਿਹੜਾ ਏਅਰਪੋਰਟ ਰੋਡ ਤੇ ਇੱਕ ਸੌ ਅੱਠ ਕਿੱਲਿਆਂ ਦੇ ਵਿੱਚ ਹੈ, ਜਿਹਦਾ ਕਿ ਕੇਸ, ਬੇਸਿਕ ਕੇਸ ਦੋ ਹਜ਼ਾਰ ਬਾਈ ਤੋਂ ਚੱਲਦਾ ਹਾਈ ਕੋਰਟ ਦੇ ਵਿੱਚ। ਔਰ ਉਹ ਕੇਸ ਦੇ ਦਾ ਫੈਕਟ।
ਕਿ ਵੀ ਸਹਿਗਲ, ਸੰਜੇ ਸਹਿਗਲ ਦੇ ਅਗੇਂਸਟ ਕਿਸਾਨਾਂ ਨੇ ਅਕਿਊਜ਼ ਇਹਨਾਂ ਨੂੰ ਪ੍ਰਾਈਮ ਅਕਿਊਜ਼ਡ ਮੰਗ ਕੀਤੀ ਹੋਈ ਹੈ ਵੀ ਇਹ ਮੁੱਖ ਦੋਸ਼ੀ ਨੇ, ਜਿਨ੍ਹਾਂ ਨੇ ਕਿਸਾਨਾਂ ਦੀ ਜ਼ਮੀਨ, ਜਿਹੜਾ ਕੋਈ ਅੰਗੂਠਾ ਲਾਉਂਦਾ ਸੀ ਉਹਦੇ ਸਾਈਨ ਮਾਰ ਕੇ ਜਾਲੀ ਸਹਿਮਤੀ ਪੱਤਰ ਤਿਆਰ ਕਰਕੇ ਸੀਐਲਯੂ ਲਿਆ।
ਯਾਨੀ ਕਿ ਉਸ ਪ੍ਰਾਪਰਟੀ ਦਾ ਜਿਹੜਾ ਸੀਐਲਯੂ ਬਣਨਾ ਸੀ, ਉਹ 'ਚ ਸਾਰੇ ਧਿਰਾਂ ਸਹਿਮਤ ਨਹੀਂ ਸੀਗੀਆਂ।
ਹਾਂ, ਉਹ ਸਾਰੀਆਂ ਉਹਦੇ ਚ ਕੀ ਸੀ, ਸੌ ਕਿੱਲਾ ਘੱਟੋ ਘੱਟ ਚਾਹੀਦਾ ਸੀ ਪ੍ਰੋਜੈਕਟ ਨੂੰ ਪਾਸ ਕਰਾਉਣ ਵਾਸਤੇ। ਉਹਨੇ ਖਰੀਦੇ ਚਾਲੀ ਕਿੱਲੇ ਦੇ ਕਰੀਬ ਉਹਨੇ ਪ੍ਰਾਪਰਟੀ ਖਰੀਦੀ। ਬਾਕੀ ਜਿਹੜੀ ਲੱਠੇ ਵਿੱਚ ਦੇਖਿਆ ਉਹਨੇ ਵੀ ਨਾਲ ਨਾਲ ਸਾਈਨ ਕਰਦਾ ਅੰਗੂਠਾ ਲਾਤਾ, ਜਿਹੜਾ ਅੰਗੂਠਾ ਲਾਉਂਦਾ ਉਹਦੇ ਅੰਗਰੇਜ਼ੀ 'ਚ ਸਾਈਨ ਕਰਤੇ। ਗਮਾਡਾ ਪੁੱਡਾ ਦੇ ਨਾਲ ਮਿਲੀ ਭੁਗਤ ਕਰਕੇ ਸੌ ਕਿੱਲਾ ਪੂਰਾ ਕਰਕੇ ਇੱਕ ਸੌ ਅੱਠ ਏਕੜ ਦਾ ਪ੍ਰੋਜੈਕਟ ਪਾਸ ਕਰਾ ਲਿਆ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ, ਲਾਇਸੈਂਸ, ਰੇਰਾ ਨੰਬਰ ਸਾਰਾ ਕੁਝ ਲੈ ਕੇ ਲੋਕਾਂ ਨੂੰ ਬਹੁਤ ਪਲਾਟ ਵੇਚ ਤੇ ਕਰੋੜਾਂ ਅਰਬਾਂ ਰੁਪਈਆ ਕਮਾ ਲਿਆ। ਔਰ ਲੈਂਡ ਓਨਰਸ ਨੇ ਜੋ ਪਟੀਸ਼ਨ ਦੇ ਵਿੱਚ ਅਲੈਜ ਕੀਤਾ, ਪੱਚੀ ਸੌ ਕਰੋੜ ਦਾ ਘਪਲਾ ਇਹ। ਤੇ ਇਹ ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਨੂੰ ਕੰਪਲੇਂਟ ਦਿੱਤੀ। ਜਦੋਂ ਇਹਨਾਂ ਦੀ ਪ੍ਰਾਪਰਟੀ ਤੇ ਆ ਕੇ ਲੋਕ ਪੁੱਛਣ ਲੱਗੇ ਵੀ ਸਾਡਾ ਪਲਾਟ ਹੈ, ਪੁਲਿਸ ਮੋਹਾਲੀ ਵਾਲੀ ਤਾਂ ਮਤਲਬ ਇੱਕ ਕਦਮ ਨਹੀਂ ਸੀ ਇਹਦੇ ਬਾਹਰ, ਤੇ ਉਹਨਾਂ ਨੇ ਇਹਨਾਂ ਦੀ ਕੰਪਲੇਂਟ ਨੂੰ ਦਾਖਲ ਦਫ਼ਤਰ ਕਰਤਾ। ਤੇ ਉਸ ਤੋਂ ਬਾਅਦ ਫਾਈਨਲੀ ਜਦੋਂ ਇਹ ਦੋ ਹਜ਼ਾਰ ਬਾਈ ਚ ਮੇਰੇ ਕੋਲ ਆਏ ਤਾਂ ਅਸੀਂ ਹਾਈ ਕੋਰਟ ਜਦੋਂ ਪਟੀਸ਼ਨ ਲਾਈ ਤੇ ਹਾਈ ਕੋਰਟ ਦੇ ਵਿੱਚ ਵੱਖ-ਵੱਖ ਮੰਗਾਂ ਸੀ, ਉਹ ਚ ਐਫ ਆਈ ਆਰ ਦਰਜ ਕਰਨ ਵਾਸਤੇ ਵੀ ਤੇ ਇਹਦਾ ਲਾਇਸੈਂਸ ਕੈਂਸਲ, ਸੀਐਲਯੂ ਵੀ ਸਾਰਾ ਕੁਝ ਕੈਂਸਲ ਕਰੋ। ਜਿਹੜੀ ਇਹਦੀ A B S township private limited ਹੈ, ਉਹਨੂੰ ਵੀ ਜਿੰਨੇ ਇਹਦੇ ਕੋਲ ਐਸੈਟ ਆ ਸਾਰੇ ਸੀਜ਼ ਕਰਕੇ, ਕਿਉਂਕਿ ਜਿਨ੍ਹਾਂ ਨੂੰ ਲੋਕਾਂ ਨੂੰ ਵੇਚੇ ਹੋਏ ਆ ਉਹਨਾਂ ਦਾ ਵੀ ਕੋਈ ਪ੍ਰਾਵਧਾਨ ਹੋ ਸਕੇ। ਬੜੀ ਐਲੈਬੋਰੇਟਡ ਰਿਟ ਸੀਗੀ ਉਹ। ਤੇ ਜਦੋਂ ਹਾਈ ਕੋਰਟ ਨੇ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਤੇ ਡੀਜੀਪੀ ਤੋਂ ਰਿਪੋਰਟ ਮੰਗੀ, ਉਦੋਂ ਬਾਅਦ ਫਿਰ ਪਰਚਾ ਦਰਜ ਹੋਇਆ ਵੀ ਤੁਸੀਂ ਕਲੋਜ਼ ਕਿੱਦਾਂ ਕਰਤੀ ਰਿਪੋਰਟ। ਤੁਸੀਂ ਜਦੋਂ ਪੁਲਿਸ ਨੇ ਕਲੋਜ਼ ਕੀਤੀ ਰਿਪੋਰਟ, ਉਹ ਕਹਿੰਦੇ ਜੀ ਜਾਲੀ ਜਿਹੜੇ ਸਹਿਮਤੀ ਪੱਤਰ ਆ ਉਹ ਅਸਲ 'ਚ ਨਹੀਂ ਸਾਨੂੰ ਮਿਲੇ, ਇਸ ਕਰਕੇ ਸਾਈਨ ਜਿਹੜੇ ਨੇ ਉਹ ਅਸੀਂ ਕੰਪੇਅਰ ਨਹੀਂ ਕਰ ਸਕੇ। ਮੈਂ ਕੋਰਟ ਦੇ ਅੱਗੇ ਕਿਹਾ ਵੀ ਜਿਹੜਾ ਬੰਦਾ ਅੰਗੂਠਾ ਲਾਉਂਦਾ ਉਹਦੇ ਅੰਗਰੇਜ਼ੀ 'ਚ ਸਾਈਨ ਕਰੇ ਹੋਏ ਆ, ਇਹ 'ਚ ਕੰਪੈਰੀਜ਼ਨ ਦੀ ਤਾਂ ਕੋਈ ਗੱਲ ਹੀ ਨਹੀਂ। ਤੇ ਲਾਅ ਇਹ ਵੀ ਹੈ, ਫੋਟੋ ਕਾਪੀ ਤੋਂ ਵੀ ਕੰਪੈਰੀਜ਼ਨ ਹੋ ਸਕਦਾ। ਤੇ ਕੋਰਟ ਨੇ ਜਦੋਂ ਪੁੱਛਿਆ ਡੀਜੀਪੀ ਤੇ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਤੋਂ ਤਾਂ ਪਰਚਾ ਹੋਇਆ। ਪਰਚਾ ਹੋਣ ਤੋਂ ਬਾਅਦ ਇੱਕ ਵਾਰ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ, ਉੱਥੇ ਵੀ ਇਹਨਾਂ ਨੇ ਮੈਨੂੰ ਕੀਤਾ, ਕਿਉਂਕਿ ਪਟੀਸ਼ਨ ਇੱਕ ਵਾਰ ਹਾਈ ਕੋਰਟ ਦੇ ਸਿੰਗਲ ਬੈਂਚ ਨੇ ਖਾਰਜ ਕਰਤੀ ਸੀ ਤੇ ਸੁਪਰੀਮ ਕੋਰਟ ਨੇ ਜਦੋਂ ਦੇਖਿਆ ਇਹ ਤਾਂ ਵੀ ਮੈਟਰ ਬਹੁਤ ਐਲੈਬੋਰੇਟ ਵੱਡਾ ਮੈਟਰ ਹੈ, ਤੇ ਉਹਨਾਂ ਨੇ ਡਿਵੀਜ਼ਨ ਬੈਂਚ ਬਣਾਤਾ ਹਾਈ ਕੋਰਟ ਦਾ ਵੀ ਉਹ ਸੁਣਵਾਈ ਕਰੂਗਾ। ਪਰ ਡਿਵੀਜ਼ਨ ਬੈਂਚ ਨੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੂੰ ਪੁੱਛਿਆ ਅਥਾਰਟੀਜ਼ ਨੂੰ ਵੀ ਤੁਸੀਂ ਇਹ ਸਰਕਾਰ ਦੀ ਪੁੱਡਾ ਰੇਰਾ ਤੋਂ ਵੀ ਤੁਸੀਂ ਇਹ ਕੀਤਾ ਕੀ ਹੋਇਆ? ਤੇ ਜਦੋਂ ਮਤਲਬ ਸਖਤੀ ਹੋਈ ਕੋਰਟ ਦੀ, ਉਸ ਤੋਂ ਬਾਅਦ ਲਾਇਸੈਂਸ ਕੈਂਸਲ ਹੋਇਆ, ਸੀਐਲਯੂ ਰਿਵਾਈਜ਼ ਕਰਤਾ। ਸੀਐਲਯੂ ਵੈਸੇ ਹੁਣ ਉਹ ਉੱਥੇ ਵੀ ਇੱਕ ਬੜੀ ਘੁੰਡੀ ਹੈ, ਮੈਂ ਦੱਸਦਾ। C L U, Chief Minister is the head of the department. ਉਹ ਤੋਂ ਇਹਨਾਂ ਨੇ ਕਰਵਾ ਕੇ ਸੀਐਲਯੂ ਇਹਨਾਂ ਦੀ ਜ਼ਮੀਨ ਕਢਾਤੀ, ਤੀਹ ਇਕੱਤੀ ਕਿੱਲੇ ਜਿੰਨੇ ਬਣਦੇ ਸੀਗੇ।
ਠੀਕ ਹੈ।
ਤੇ ਇੱਕ ਐਕਟ ਦੇ ਵਿੱਚ ਸੈਕਸ਼ਨ ਨੱਬੇ ਬਣਿਆ ਹੋਇਆ ਪਚਾਸੀ ਦੇ ਨਾਲ, ਉਹ ਕਹਿੰਦਾ ਵੀ ਜੇ ਧੋਖਾ ਧੜੀ ਦੇ ਨਾਲ ਕੋਈ ਲਾਇਸੈਂਸ ਲਿਆ ਹੋਇਆ ਨਾ, ਤਾਂ ਉਹ ਸੀਐਲਯੂ ਰਿਵਾਈਜ਼ ਨਹੀਂ ਹੋ ਸਕਦਾ, ਪੂਰਾ ਖਾਰਜ ਹੋਊਗਾ। ਤੇ ਕੋਰਟ ਦੇ ਵਿੱਚ ਮੈਂ ਪੁਆਇੰਟ ਆਊਟ ਕੀਤਾ ਇਹ, ਤੇ ਕੋਰਟ ਨੇ ਕਿਹਾ ਵੀ ਬਿਲਕੁਲ ਸਹੀ ਕਹਿ ਰਿਹਾ ਹੈ ਵੀ ਤੁਸੀਂ ਰਿਵਾਈਜ਼ ਕਿਵੇਂ ਕਰਤਾ, ਤੌਰ ਤੇ ਟੁੱਟਣਾ। ਸੀਐਮ ਨੂੰ ਪਤਾ ਨਹੀਂ ਸੀ ਵੀ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ। ਤੇ ਮੈਂ ਉਹਦੇ ਨਾਲ ਇੱਕ ਐਪਲੀਕੇਸ਼ਨ ਹੋਰ ਲਾਤੀ ਵੀ ਜਿਹੜਾ ਇਹਨਾਂ ਨੇ ਆਰਡਰ ਰਿਵਾਈਜ਼ ਕਰਨ ਦਾ ਕਰਿਆ ਸੀਐਲਯੂ ਨੂੰ, ਉਹ ਵੀ ਤੋੜੋ, ਪੂਰਨ ਤੌਰ ਤੇ ਤੋੜੋ। ਕੋਰਟ ਨੇ ਉਹ ਚ ਵੀ ਨੋਟਿਸ ਕਰਤਾ। ਫਿਰ ਇਹ ਅਰੈਸਟ ਨਹੀਂ ਸੀ ਹੋਏ, ਮੈਂ ਐਪਲੀਕੇਸ਼ਨ ਲਾਈ ਵੀ ਇਹਨੂੰ ਅਰੈਸਟ ਡੈਲੀਬਰੇਟਲੀ ਨਹੀਂ ਕਰਦੀ, ਮਿਲੀ ਹੋਈ ਹੈ ਮੋਹਾਲੀ ਦੀ ਪੁਲਿਸ। ਤੇ ਕੋਰਟ ਨੇ ਉਹਦਾ ਵੀ ਲੈ ਕੇ ਨੋਟਿਸ ਲੈ ਕੇ ਸੀਬੀਆਈ ਦੀ ਐਪਲੀਕੇਸ਼ਨ ਨੂੰ ਨੋਟਿਸ ਕੀਤਾ। ਫਿਰ ਇਹਨਾਂ ਦੀ ਅਰੈਸਟ ਹੁੰਦੀ ਹੈ। ਹੁਣ ਇਹ ਉਦੋਂ ਮੇਰੇ ਕੋਲ ਮੇਰੇ ਹੁਣ ਮੈਂ ਉੱਥੇ ਹੀ ਤੁਹਾਨੂੰ ਹੁਣ ਨਾਓ ਦੀ it's a conclusion.
ਹੁਣ ਹੁਣ ਕੀ ਹੁਣ ਕਿੱਥੇ ਪਹੁੰਚ ਗਿਆ ਸੀ ਮੈਟਰ ਜਿੱਥੇ ਆ ਵਧੀਆ ਨਹੀਂ ਤਾਂ
ਤੇ ਉਸ ਤੋਂ ਬਾਅਦ ਬਾਈ ਦਾ ਚੱਲਦਾ ਸੀ ਪੰਜ ਅੱਠ ਨੂੰ, ਪਹਿਲਾਂ ਤਿੰਨ ਅੱਠ ਨੂੰ ਇਹ ਮੇਰੇ ਕੋਲ ਜਦੋਂ ਸੀਐਮ ਤੋਂ ਆਰਡਰ ਕਰਾ ਕੇ ਆਏ ਉਦੋਂ ਮੇਰੇ ਕੋਲ ਆਏ ਇਹ, ਤੇ ਪੰਜ ਅੱਠ ਨੂੰ ਇਹ ਮੇਰੇ ਕੋਲ ਪੈਸੇ ਲੈ ਕੇ ਫਿਰ ਪਹੁੰਚੇ ਸੀ। ਉਹਦੀ ਮੈਂ complaint Director Bureau of Investigation ਨੂੰ ਉਸੇ ਦਿਨ ਕਰਤੀ ਸੀ ਤੇ ਨਾਲੇ ਲੈਂਡ ਓਨਰਸ ਬੁਲਾ ਬੁਲਾ ਲਏ ਸੀ ਵੀ ਮੈਂ ਵਿਕਣ ਲਈ ਨਹੀਂ ਬਣਿਆ, ਉਹ ਮੈਂ ਵਿਕਣਾ ਨਹੀਂ, ਮੇਰੀ ਮੇਰੀ ਜ਼ਮੀਰ ਅਲਾਉ ਨਹੀਂ ਕਰੀ ਕਰਦੀ, ਮੈਂ ਉਹ ਕੁੱਖ ਚੋਂ ਨਹੀਂ ਜੰਮਿਆ ਵਿਕਣ ਵਾਲੀ ਚੋਂ, ਮੈਂ ਤਾਂ ਲੋਕਾਂ ਲਈ ਜਾਨ ਵਾਰਨ ਨੂੰ ਤਿਆਰ ਹਾਂ। ਤੁਸੀਂ ਲੈਂਡ
ਬਿਲਡਰ ਤੁਹਾਨੂੰ ਕਹਿੰਦਾ ਵੀ ਤੁਸੀਂ ਵੀ ਯਾਨੀ ਕਿ ਫੇਵਰ ਕਰ ਦੋ।
ਦੋ ਕਰੋੜ ਰੁਪਈਆ ਤੇ ਤੁਸੀਂ ਕਹਿੰਦਾ ਮੂੰਹ ਖੋਲ, ਉਹ ਚ ਐਪਲੀਕੇਸ਼ਨ 'ਚ ਲਿਖਿਆ ਪਲਾਟ ਜੋ ਚਾਹੀਦਾ ਤੂੰ ਆਪਣਾ ਦੱਸ ਤੈਨੂੰ ਕੀ ਚਾਹੀਦਾ। ਉਹ ਮੈਂ ਕਿਹਾ ਜਿਨ੍ਹਾਂ ਦੀ ਜ਼ਮੀਨ ਹੈ, ਜਿਹੜੇ ਮਾਲਕ ਨੇ, ਉਹਨਾਂ ਨੂੰ ਦੇ ਦਿਓ ਇਹ ਸਾਰਾ ਕੁਝ। ਤੁਸੀਂ ਜਿਨ੍ਹਾਂ ਦੀ ਬਦੌਲਤ ਤੁਸੀਂ ਕਰੋੜਾਂ ਦੀਆਂ ਕਾਰਾਂ 'ਚ ਘੁੰਮਦੇ ਫਿਰਦੇ ਹੋ, ਰਿਸ਼ਵਤਾਂ ਦਿੰਦੇ ਫਿਰਦੇ ਹੋ, ਤੁਸੀਂ ਲੈਂਡ ਓਨਰਸ ਨੂੰ ਦਿਓ ਇਹ ਸਾਰਾ ਕੁਝ। ਤੇ ਉਹ ਕੰਪਲੇਂਟ ਮੈਂ ਲਿਖਿਆ ਉਹ ਕੰਪਲੇਂਟ 'ਚ ਵੀ ਮੋਹਾਲੀ ਪੁਲਿਸ ਨਾ ਤਫਤੀਸ਼ ਕਰੇ, ਉਹ ਇਹ ਬਾਰ-ਬਾਰ ਉੱਥੇ ਹੀ ਇਨਵੈਸਟੀਗੇਸ਼ਨ ਨੂੰ ਲਿਆਈ ਜਾਂਦੇ ਆ। ਤੇ ਹੁਣ ਉਸ ਦੇ ਪੈਰਲਲ ਹਾਈ ਕੋਰਟ 'ਚ ਵਿਚਾਰ ਅਧੀਨ ਹੈ, ਲਾਇਸੈਂਸ ਕੈਂਸਲ ਹੋ ਗਿਆ, ਰੇਰਾ ਨੰਬਰ ਕੈਂਸਲ ਹੋ ਗਿਆ ਇਹਨਾਂ ਦਾ, ਸਨਟੈਕ ਸਿਟੀ ਦਾ, ਲਾ ਕਨੇਲਾ ਤੇ ਡਿਸਟ੍ਰਿਕਟ ਸੱਤ ਦਾ, ਰਜਿਸਟਰੀ ਸੇਲ ਡੀਡ ਨਹੀਂ ਹੋ ਸਕਦੀ। ਇੱਥੋਂ ਤੱਕ ਆਰਡਰ 'ਚ ਕੀਤਾ ਵੀ ਹਰ ਜਗ੍ਹਾ ਇਹਨੂੰ ਪਬਲਿਸ਼ ਕਰੋ, ਇਹਦੀ ਫੋਟੋ ਲਾ ਕੇ, ਵੀ ਇਹ ਪ੍ਰੋਜੈਕਟ ਵਾਲਾ ਬੰਦਾ ਕਿਤੇ ਹੋਰ ਵੀ ਪ੍ਰੋਜੈਕਟ ਨਾ ਸ਼ੁਰੂ ਕਰ ਸਕੇ, ਤੇ ਸੇਲ ਡੀਡ ਤੇ ਪਰਚੇਜ਼ ਇਹਦੀ ਬੰਦ ਹੈ। ਫਿਰ ਇਹਨਾਂ ਨੇ ਕਿਹਾ ਵੀ ਪ੍ਰੋਜੈਕਟ ਤਾਂ ਰੁਕ ਗਿਆ, ਇੱਕ ਸੌ ਅੱਠ ਏਕੜ ਏਅਰਪੋਰਟ ਰੋਡ ਦੇ ਉੱਤੇ ਨਿਊ ਚੰਡੀਗੜ੍ਹ ਦਾ ਪ੍ਰੋਜੈਕਟ ਹੋਵੇ, ਕਿੰਨੇ ਲੋਕਾਂ ਦੇ ਪੋਲੀਟੀਸ਼ੀਅਨਾਂ ਦੇ ਉੱਥੇ ਪਲਾਟ ਦਿੱਤੇ ਹੋਏ ਨੇ ਇਹਨਾਂ ਨੇ, ਇਹ ਤਾਂ ਬਾਅਦ ਦਾ ਵਿਸ਼ੇ ਹੈ। ਤੇ ਇਹਨਾਂ ਨੇ ਫਿਰ ਇੱਕ ਨੋਟੀਫਿਕੇਸ਼ਨ ਪੰਜਾਬ ਗਵਰਨਮੈਂਟ ਤੋਂ ਹੋਰ ਕਰਾ ਲਿਆ, ਕਿਉਂਕਿ ਪਹਿਲਾ ਪ੍ਰੋਵੀਜ਼ਨ ਇਹ ਸੀ ਵੀ ਲਾਇਸੈਂਸ ਪਾਰਸ਼ੀਅਲੀ ਅੱਧ ਗਵਰਨਮੈਂਟ ਨੇ ਕਰਤਾ ਕਿ ਵੀ ਲਾਇਸੈਂਸ ਵੀ ਮੋਡੀਫਾਈ ਹੋ ਸਕਦਾ। ਉਹ ਲਾ ਕੇ ਲਾਇਸੈਂਸ ਜਿਹੜੀ ਕੰਪੀਟੈਂਟ ਅਥਾਰਟੀ ਨੇ ਲਾਇਸੈਂਸ ਰੱਦ ਕਰਕੇ ਹਾਈ ਕੋਰਟ 'ਚ ਐਫੀਡੇਵਿਟ ਲਾਇਆ ਹੋਇਆ, ਉਹਦੇ ਬਰਖਲਾਫ ਅਪੀਲ ਚੀਫ ਐਡਮਿਨਿਸਟ੍ਰੇਟਰ ਗਮਾਡਾ ਕੋਲ ਸੀ ਇਹ। ਮੈਂ ਉੱਥੇ ਐਪਲੀਕੇਸ਼ਨ ਲਾਈ ਛੇ ਗਿਆਰਾਂ ਨੂੰ ਜਾ ਕੇ, ਛੇ ਗਿਆਰਾਂ ਦੋ ਹਜ਼ਾਰ ਪੱਚੀ ਨੂੰ, ਕਿ ਵੀ ਤੁਸੀਂ ਇਹ ਅਪੀਲ ਸੁਣ ਨਹੀਂ ਸਕਦੇ, ਇਹ ਮੈਟਰ ਤਾਂ ਸਬ ਜੁਡਾਈਸ ਹੈ ਹਾਈ ਕੋਰਟ ਦੇ ਵਿੱਚ, ਇਹ ਤਾਂ ਕੰਟੈਂਪਟ ਆਫ ਕੋਰਟ ਹੋ ਜਾਏਗੀ, ਜੁਡੀਸ਼ੀਅਲ ਪ੍ਰੋਪਰਾਇਟੀ ਦਾ ਇਸ਼ੂ ਹੋ ਜਾਏਗਾ। ਤੇ ਉਹ ਚੀਫ ਸੈਕਟਰੀ ਚੀਫ ਐਡਮਿਨਿਸਟ੍ਰੇਟਰ ਪੁੱਡਾ ਉਹ ਕਹਿੰਦੇ ਨਹੀਂ, ਮੈਂ ਤਾਂ ਸੁਣਨਾ ਇਹਨੂੰ ਕੇਸ ਨੂੰ। ਬਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਵਾਸਤੇ ਫਾਈਨਲ ਹੀਅਰਿੰਗ ਲਈ ਰੱਖ ਲਿਆ ਸੀ। ਮੈਂ ਇੱਥੇ ਕੰਟੈਂਪਟ ਲਾਤੀ। ਕੰਟੈਂਪਟ ਲੱਗੀ ਆਈਏਐਸ ਦੇ ਅਗੇਂਸਟ ਬਾਰਾਂ ਤਰੀਕ ਨੂੰ ਬੱਤੀ ਨੰਬਰ ਕੋਰਟ, ਜਸਟਿਸ ਨਿਧੀ ਗੁਪਤਾ ਦੀ ਕੋਰਟ 'ਚ। ਉੱਥੇ ਬਹਿਸ ਹੁੰਦੀ ਰਹੀ, ਆਫਟਰ ਲੰਚ ਵੀ ਬਹਿਸ ਹੋਈ ਔਰ ਇਹ ਜਿਹੜੇ ਬਿਲਡਰ ਡਿਵੈਲਪਰ ਨੇ, ਇਹ ਪਾਰਟੀ ਨਹੀਂ ਸੀਗੇ ਉੱਥੇ, ਜਿਹੜੀ ਕੋਆਪਰੇਟਿਵ ਹਾਊਸ ਬਿਲਡਿੰਗ ਸੁਸਾਇਟੀ ਹੈ। ਇਹ ਇਹ ਇਹਨਾਂ ਦੇ ਵਕੀਲਾਂ ਨੇ ਉੱਥੇ ਆਪਣਾ ਪੱਖ ਰੱਖਿਆ ਔਰ ਜੱਜ ਸਾਹਿਬ ਨੇ ਉਹ ਵੀ ਸੁਣਿਆ। ਤੇ ਫਿਰ ਜਦੋਂ finally I have relied upon five judges constitutional bench judgment, court ਨੇ ਫਾਈਨ ਜਿਹੜੀ ਜਿੱਤ ਹੈ ਉਹ ਲੈਂਡ ਓਨਰ ਦੀ ਝੋਲੀ ਪਾਈ, ਕੰਟੈਂਪਟ ਨੋਟਿਸ ਇਸ਼ੂ ਮੰਨ ਲਈ।
ਮੰਨ ਲਈ।
ਉਧਰ ਢਾਈ ਵਜੇ ਉਹਨੇ ਕੋਰਟ ਲਾਉਣੀ ਸੀ, ਢਾਈ ਵਜੇ ਤੋਂ ਪਹਿਲਾਂ ਹਾਈ ਕੋਰਟ ਨੇ ਆਰਡਰ ਕਰਤਾ ਕੰਟੈਂਪਟ ਦਾ ਔਰ ਆਈਏਐਸ ਆਫੀਸਰ ਦਾ ਸਾਰਾ ਸਟਾਫ, ਉਹਦਾ ਵਕੀਲ ਸਹਿਬਾਨ, ਸਰਕਾਰੀ ਵਕੀਲ ਪੇਸ਼ ਹੋਏ ਸੀ, ਉਹਨਾਂ ਦੀ ਹਾਜ਼ਰੀ ਪੈ ਗਈ। ਇਹਨਾਂ ਦਾ ਬਣਿਆ ਬਣਾਇਆ ਦਾਰਮਦਾਰ ਜਿਹੜਾ ਲਾਇਸੈਂਸ ਮਿਲਣਾ ਸੀ ਇਹਨਾਂ ਨੇ ਲੈਂਡ ਓਨਰ ਦੇ ਮੁਤਾਬਕ, ਜਿਹੜੀ ਸੈਟਲਮੈਂਟ ਹੋਈ ਹੋਈ ਸੀ ਚੀਫ ਐਡਮਿਨਿਸਟ੍ਰੇਟਰ ਗਮਾਡਾ ਨਾਲ ਤੇ ਅਥਾਰਟੀਜ਼ ਦੇ ਨਾਲ ਪੈਸੇ ਦੇ ਕੇ, ਉਹ ਜਦੋਂ ਇਹਨਾਂ ਨੇ ਦੇਖਿਆ ਵੀ ਇਹ ਤਾਂ ਖੁੱਸ ਗਿਆ ਸਾਰਾ ਕੁਝ, ਫਿਰ ਜਦੋਂ ਮੈਂ ਬੱਤੀ ਨੰਬਰ ਕੋਰਟ ਤੋਂ ਬਾਹਰ ਨਿਕਲਿਆ, ਉੱਥੇ ਇਹਨਾਂ ਨੇ ਫਿਰ ਮੈਨੂੰ ਰੋਕ ਕੇ ਧਮਕੀ ਦਿੱਤੀ। ਫਿਰ ਹਾਈ ਕੋਰਟ ਦੇ ਬੱਤੀ ਨੰਬਰ ਕੋਰਟ ਦੇ ਬਾਹਰ, ਇਹ ਹਾਈ ਕੋਰਟ 'ਚ ਖੜੇ ਆ ਆਪਾਂ।
ਪਰ ਪਰ ਦੇਖਿਆ ਜਾਵੇ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਕੋਰਟ ਦੇ ਵਿੱਚ ਇੰਨਾ ਲੰਬਾ ਮੈਟਰ ਗਿੱਲ ਸਾਹਿਬ ਖਿੱਚਿਆ ਗਿਆ, ਇਹਦੇ 'ਚ ਯਾਨੀ ਕਿ ਇਹ ਪੂਰੇ ਦਾ ਪੂਰਾ ਪ੍ਰੋਜੈਕਟ ਅੱਜ ਦੀ ਘੜੀ ਨਾ ਵਿਕ ਸਕਦਾ, ਨਾ ਜਿਹੜੇ ਲੋਕ ਉੱਥੇ ਲੈ ਚੁੱਕੇ ਨੇਗੇ ਉਹ ਉੱਥੇ ਕੋਈ ਡਿਵੈਲਪਮੈਂਟ ਕਰ ਸਕਦੇ ਨੇ। ਇਹ ਸਟਿਲ ਨਾਓ ਇਹ ਹੈ ਕਿ ਸਿਚੁਏਸ਼ਨ ਜਿਹੋ ਜਿਹੀ ਉਹਦੇ ਰੜਾ ਮੈਦਾਨ ਸੀ, ਉਹੋ ਜਿਹੀ ਅੱਜ ਹੈ।
ਅੱਜ ਉਹ ਉੱਥੇ ਹੀ ਖੜਾ ਹੈ। ਇਹੀ ਤੇ ਇਹਨਾਂ ਨੂੰ ਪ੍ਰੋਬਲਮ ਆ ਗਈ ਨਾ। ਤੇ ਇਹ ਇਹਨਾਂ ਦਾ ਇਹ ਪੱਖ ਰੱਖਣਾ, ਜਨਰਲ ਗੱਲ ਕਰਨੀ ਕਿ ਜੀ ਉਹ ਅਸੀਂ ਇਹਨਾਂ ਦੀ ਜ਼ਮੀਨ ਕੱਢ ਦਿੰਨੇ ਆ। ਜ਼ਮੀਨ ਦੀ ਬਦੌਲਤ ਤਾਂ ਤੁਸੀਂ ਮਲਾਈ ਖਾਧੀ ਹੈ। ਜ਼ਮੀਨ ਦੇ ਉੱਤੇ ਜਿੰਨੀ ਜ਼ਮੀਨ ਹੈ ਉਹਦੇ ਬਦੌਲਤ ਤੇ ਕਮਰਸ਼ੀਅਲ ਮਿਲਿਆ ਨਾ ਤੁਹਾਨੂੰ। ਸੌ ਏਕੜ ਇਹਨਾਂ ਵਾਲਾ ਮਿਲਾ ਕੇ ਪਹਿਲਾਂ ਤਾਂ ਅਪਰੂਵਲ ਤਾਂ ਮਿਲੀ, ਤਾਂ ਹੀ ਨੋਟ ਛਾਪੇ ਤੁਸੀਂ ਤੇ ਹੁਣ ਛਾਪ ਰਹੇ ਹੋ ਤੁਸੀਂ। ਤੇ ਹੁਣ ਲੈਂਡ ਓਨਰਸ ਨੂੰ ਤੁਸੀਂ ਕਿਵੇਂ ਕੱਢ ਦੋਗੇ? ਜੇ ਕਿਸੇ ਨੇ ਚੋਰੀ ਕਰ ਲਈ, ਪਰਚਾ ਦਰਜ ਹੋ ਗਿਆ, ਚੋਰੀ ਕਰਨ ਵਾਲਾ ਕਹੇ ਵੀ ਮੇਰੇ ਤੋਂ ਚੋਰੀ ਹੋ ਗਈ ਸੀ ਆ ਮੈਂ ਤੁਹਾਡਾ ਸਮਾਨ ਮੋੜਦਾ, ਜੱਜ ਦੇ ਅੱਗੇ ਪੁੱਛਦਾ ਜੱਜ ਟ੍ਰਾਇਲ ਸ਼ੁਰੂ ਕਰਨ ਤੋਂ ਪਹਿਲਾਂ ਵੀ ਤੂੰ ਮੰਨਦਾ ਦੋਸ਼?
ਮੁੜ ਜਾਣਾ।
ਅਗਲਾ ਕਹਿੰਦਾ ਨਹੀਂ, ਮੈਂ ਦੋਸ਼ ਨਹੀਂ ਮੰਨਦਾ, ਤਾਂ ਟ੍ਰਾਇਲ ਸ਼ੁਰੂ ਹੁੰਦਾ। ਜੇ ਉਹ ਮੰਨ ਜਾਵੇ ਵੀ ਹਾਂ ਮੈਂ ਕਰੀ ਹੈ ਚੋਰੀ, ਇਹਦਾ ਮਤਲਬ ਇਹ ਮੰਨ ਗਏ ਵੀ ਚੋਰੀ ਹੋਈ ਹੈ। ਜੇ ਤੁਸੀਂ ਕੱਢਣ ਨੂੰ ਕਹਿਤਾ ਵੀ ਅਸੀਂ ਕੱਢਦੇ ਹਾਂ, ਚੋਰੀ ਹੋ ਰਹੀ, ਇਹਦੇ ਬਦੌਲਤ ਤਾਂ ਸਾਰਾ ਨਾ ਲਾਇਸੈਂਸ ਜਾਂ ਸੀਐਲਯੂ ਤਾਂ ਜ਼ੀਰੋ ਹੋ ਗਿਆ ਆਪਣੇ ਆਪ। ਇਹੀ ਮੈਂ ਕੋਰਟ ਦੇ ਅੱਗੇ ਕਿਹਾ ਹੋਇਆ ਕਿ ਜੱਜ ਸਾਹਿਬ ਨੇ ਵੀ, ਆਨਰੇਬਲ ਡਿਵੀਜ਼ਨ ਬੈਂਚ ਨੇ ਵੀ ਕਿਹਾ ਵੀ ਇਹ ਇੰਨਾ ਸੌਖਾ ਨਹੀਂ ਵੀ ਸੁੱਚ ਮੰਗੋ ਨਹੀਂ ਕਦੇ ਬੱਲਬ ਬਾਲਤਾ ਬੰਦ ਕਰਤਾ। ਜੇ ਤੁਸੀਂ ਇਹਨਾਂ ਨਾਲ ਠੱਗੀ ਧੋਖਾਧੜੀ ਕਰੀ ਹੈ ਤਾਂ ਇਹਦਾ ਸਿੱਟਾ ਤੁਹਾਨੂੰ ਭੁਗਤਣਾ ਪੈਣਾ ਹੈ। ਹੁਣ ਮੈਂ ਵਿਕਿਆ ਹੈ ਨਹੀਂ, ਮੈਂ ਇਹ ਗੱਲ ਪਹਿਲਾਂ ਵੀ ਇਹ ਅੱਧੀ ਹਾਈ ਕੋਰਟ ਨੂੰ ਪਤਾ ਹੈ, ਇਹ ਜੰਮੇ ਨਹੀਂ, ਮੈਂ ਨਾ ਮਰ ਜੂੰਗਾ ਮੈਂ, ਪਰ ਜਿਹਦੇ ਲਈ ਖੜ ਗਿਆ ਉਹਦੇ ਲਈ ਆਪਣੇ ਆਪ ਨੂੰ ਵਾਰ ਦੂੰਗਾ। ਮੈਂ ਵਿਕਣ ਮੈਂ ਮੈਂ ਵਿਕ ਗਿਆ, ਲੋਕ ਕੀ ਕਹਿਣਗੇ ਵੀ ਇੱਕ ਸਿੱਖੀ ਨੂੰ ਦਾਗ ਹੈ। ਤਾਂ
ਹੂੰ
ਇਹ ਇਹ ਕਿੱਥੇ ਮੈਂ ਧੂੰਦਾ ਫਿਰੂੰਗਾ? ਮੈਂ ਕੀ ਕਰਨਾ ਪੈਸਾ? ਮਰਨਾ ਸਾਰਿਆਂ ਨੇ, ਦੋ ਰੋਟੀਆਂ ਖਾਣੀਆਂ ਇੱਜ਼ਤ ਦੀਆਂ। ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ। ਮੈਂ ਇੱਕ ਹੋਰ ਗੱਲ ਕਰਦਾ, ਮੈਂ ਸੱਚੇ ਦਿਲੋਂ ਇਹ ਤੁਹਾਡੇ ਨਾਲ ਗੱਲ ਕਰ ਰਿਹਾ, ਜਿੰਨਾ ਮੈਂ ਇਮਾਨਦਾਰੀ ਨਾਲ ਪ੍ਰਮਾਤਮਾ ਮੇਤੋਂ ਕੰਮ ਕਰਾਉਂਦਾ, ਮੈਂ ਕਹਿੰਦਾ ਹਮੇਸ਼ਾ ਹੀ ਇਦਾਂ ਕਰਾਉਂਦਾ ਰਹੇ। ਕੋਈ ਤੋੜ ਹੀ ਨਹੀਂ ਛੱਡੀ ਪ੍ਰਮਾਤਮਾ ਨੇ। ਮੈਨੂੰ ਸੁਪਰੀਮ ਕੋਰਟ ਦੇ ਵਿੱਚ ਇਹ ਦੱਸਣ ਦੀ ਲੋੜ ਨਹੀਂ ਵੀ ਮੈਂ ਕੌਣ, ਕਿਹੜਾ ਵਕੀਲ ਹਾਂ। ਐਡੀ ਬਖਸ਼ਿਸ਼ ਕੀਤੀ ਹੋਈ ਹੈ ਪ੍ਰਮਾਤਮਾ ਨੇ। ਬਾਏ ਜਿੰਨੇ ਕੰਮ ਕਰਾ ਰਿਹਾ ਪ੍ਰਮਾਤਮਾ ਕਰਾ ਰਿਹਾ, ਇਹਨਾਂ ਲਈ ਖੜਾ, ਲੜਦਾ ਰਹੂੰਗਾ ਐਂਡ ਤੱਕ। ਇਹ ਤਾਂ ਹੁਣ ਜਦੋਂ ਅੰਤ ਦੀ ਆਈ ਨੂੰ ਮੈਨੂੰ ਸਾਰੇ ਕਲੀਗਸ ਨੇ ਵੀ ਕਿਹਾ, ਉਹ ਕਹਿੰਦੇ ਬਗੜੀ ਤੂੰ ਕੀ ਕਰਦਾ, ਬਹੁਤ ਪੈਸਾ ਇਨਵੋਲਵ ਹੈ, ਤੇਰਾ ਕੋਈ ਨੁਕਸਾਨ ਕਰ ਦੇਣਗੇ, ਤੂੰ ਕਿਉਂ ਚੁੱਪ ਹੈ? ਮੈਂ ਚੌਵੀ ਚ ਨਹੀਂ ਇਹ ਹਾਈਲਾਈਟ ਕੀਤਾ। ਫਿਰ ਜਦੋਂ ਡੀਡੀਆਰ ਹੋ ਗਈ, ਇਹ ਪਬਲਿਕ ਡੋਮੇਨ ਚ ਆ ਗਿਆ, ਤਾਂ ਇਹ ਤੁਹਾਡੇ ਤੱਕ ਪਹੁੰਚਿਆ ਮਸਲਾ।
ਖੈਰ ਦੇਖੀਏ, ਕਿਉਂਕਿ ਮਸਲਾ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਆਖਰਕਾਰ ਬਿਲਡਰਸ ਦਾ ਤੁਸੀਂ ਦੇਖੋ ਕਿ ਕੋਰਟ ਦੇ ਵਿੱਚ ਵਕੀਲ ਕਹਿੰਦਾ ਕਿ ਮੈਨੂੰ ਸਿੱਧੇ ਤੌਰ ਤੇ ਧਮਕੀ ਦਿੱਤੀ ਜਾਂਦੀ ਹੈ। ਹਾਲਾਂਕਿ ਪੂਰੇ ਮਸਲੇ ਦੇ ਵਿੱਚ ਜਿਹੜੇ ਪ੍ਰੋਜੈਕਟ ਸੀਗੇ ਉਹ ਕਹਿੰਦੇ ਰੁਕ ਚੁੱਕੇ ਨੇ, ਕੋਈ ਉੱਥੇ ਸੇਲ ਪਰਚੇਜ਼ ਕਰੇ ਨਾ, ਇਸ ਵਾਸਤੇ ਹਾਈ ਕੋਰਟ ਦੇ ਵੱਲੋਂ ਵੀ ਬਕਾਇਦਾ ਆਰਡਰ ਨੇ ਜਿਹੜੇ ਉਹ ਤਹਿਸੀਲਦਾਰਾਂ ਤੱਕ, ਰਜਿਸਟਰਾਰਾਂ ਤੱਕ ਪਹੁੰਚਦੇ ਕਰੇ ਹੋਏ ਨੇ ਕਿ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਲੀਜ਼ ਡੀਡ ਜਾਂ ਕੋਈ ਵੀ ਇਹਦੇ ਨਾਲ ਜੁੜਿਆ ਹੋਇਆ ਕਾਗਜ਼ੀ ਕਾਰਵਾਈ ਸਰਕਾਰੀ ਤੌਰ ਤੇ ਨਾ ਹੋ ਜੇ। ਤਾਂ ਸਮਝਿਆ ਜਾ ਸਕਦਾ ਵੀ ਜਦੋਂ ਤੁਸੀਂ ਟਰਾਈ ਸਿਟੀ ਦੇ ਵਿੱਚ ਕਿਸੇ ਵੀ ਬਿਲਡਰ ਤੋਂ, ਮੈਂ ਤਾਂ ਕਹੂੰਗਾ ਵੀ ਜਦੋਂ ਤੁਸੀਂ ਕੋਈ ਚੀਜ਼ ਲਓ, ਆਪਦੀ ਘੋਖ ਪਰਖ ਜ਼ਰੂਰ ਲਿਓ। ਕਈ ਵਾਰ ਅਜਿਹੇ ਪ੍ਰੋਜੈਕਟਸ ਜਿਹੜੇ ਫਸ ਕੇ ਖੜ ਜਾਂਦੇ ਨੇ ਕੋਰਟਾਂ ਦੇ ਵਿੱਚ, ਫਿਰ ਉੱਥੇ ਲੋਕਾਂ ਦਾ ਪੈਸਾ ਆਖਰ ਜਿਹੜੀ ਮਿਹਨਤ ਦੀ ਕਮਾਈ ਹੈ ਉਹ ਕਿਤੇ ਨਾ ਕਿਤੇ ਅੜ ਕੇ ਖੜ ਜਾਂਦੀ ਹੈਗੀ। ਫਿਰ ਉਹ ਕਿਹੜੇ ਪਾਸੇ ਨੂੰ ਜਾਵੇ, ਜਿਵੇਂ ਕਿ ਇਸ ਪੂਰੇ ਪ੍ਰੋਜੈਕਟ 'ਚ ਹੋਇਆ, ਉਹ ਕੋਰਟਾਂ ਦੇ ਵਿੱਚ ਡਿਸਾਈਡ ਹੁੰਦਾ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।